ਪਹਿਲੀ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆਹ ਜਿਹੜੀ ਚਿੱਟੇ ਦੀ ਬਿਮਾਰੀ ਹੈ ਨਾ, ਆਹ ਦੁਨੀਆ 'ਚ ਹੈ।
ਹਾਂਜੀ।
ਆਪਾਂ ਨੂੰ ਪੰਜਾਬ ਨੂੰ ਜ਼ਿਆਦਾ ਬਦਨਾਮ ਕਰਤਾ ਰਾਹੁਲ ਗਾਂਧੀ ਨੇ। ਜਦੋਂ ਇੱਕ ਸਰਵੇ ਹੋਇਆ ਸੀ, ਡਰੱਗ ਜਿੱਥੇ ਐਡਿਕਸ਼ਨ ਸੈਂਟਰ ਹੈ ਉਹਨਾਂ ਦਾ ਸਰਵੇ ਹੋਇਆ ਸੀ। ਉਹ ਸਰਵੇ 'ਚ ਦੇਖਦੇ ਸੀ ਕਿ ਡਰੱਗ ਐਡਿਕਸ਼ਨ ਸੈਂਟਰ ਦੇ ਵਿੱਚ ਕਿੰਨੇ ਬੱਚੇ ਚਿੱਟਾ ਲੈਂਦੇ ਆ, ਕਿਹੜੇ ਆਏ ਐਡਮਿਟ ਹੋਏ ਆ। 70% ਯੂਥ ਹੀ ਸੀ, ਕਿਉਂਕਿ ਡਰੱਗ ਐਡਿਕਸ਼ਨ ਸੈਂਟਰ ਦੇ ਵਿੱਚ ਉਹੀ ਜਾਣਗੇ। ਰਾਹੁਲ ਗਾਂਧੀ ਨੇ ਕਹਿਤਾ ਕਿ 70% ਨੌਜਵਾਨ ਪੰਜਾਬ ਦੇ ਚਿੱਟਾ ਲੈਂਦੇ ਆ। ਉਹਦੇ ਨਾਲ ਕੀ ਹੋਇਆ ਕਿ ਆਪਣੇ ਪੰਜਾਬ ਦੀ ਰੈਪੂਟੇਸ਼ਨ ਬਾਹਰ ਬਹੁਤ ਖਰਾਬ ਹੋ ਗਈ ਕਿ ਸਾਰੇ ਨਸ਼ਾ ਕਰਦੇ ਆ। ਆਹ ਇੱਕ ਬਹੁਤ ਵੱਡੀ ਬਿਮਾਰੀ ਹੈ। ਦੇਖੋ, ਇਹਨੂੰ ਸਟਰੋਂਗਲੀ ਡੀਲ ਕਰ ਸਕਦਾ ਪੁਲਿਸ ਜੇ ਚਾਹੇ। ਚਾਹੀਦਾ ਮੁੱਖ ਮੰਤਰੀ ਡਾਂਗ ਫੇਰਨ ਵਾਲਾ, ਜਿਹੜਾ ਅਫਸਰਾਂ ਨੂੰ ਵੀ ਕਰੇ ਤੇ ਇਹਨਾਂ ਵੇਚਣ ਵਾਲਿਆਂ ਨੂੰ ਕਰੇ। ਮੈਂ ਤੁਹਾਨੂੰ ਇੱਕ ਫਰਕ ਦੱਸਣਾ ਚਾਹੁੰਦਾ ਅਕਾਲੀ ਦਲ ਪਾਰਟੀ ਦਾ ਤੇ ਦੂਜੀਆਂ ਪਾਰਟੀਆਂ ਦਾ, ਜਿਹੜਾ ਬੀਜੇਪੀ ਹੋਏ, ਕਾਂਗਰਸ ਹੋਏ, ਹੁਣ ਆਪ ਹੈ। ਅਕਾਲੀ ਦਲ ਪੰਜਾਬ ਦੀ ਪਾਰਟੀ ਹੈ, ਸਾਡਾ ਘਰ ਹੈ। ਆਪ, ਕਾਂਗਰਸ, ਬੀਜੇਪੀ ਦਿੱਲੀ ਦੀਆਂ ਪਾਰਟੀਆਂ ਹੈ। ਉਹਨਾਂ ਵਾਸਤੇ ਇਹ ਘਰ ਨਹੀਂ, ਉਹਨਾਂ ਵਾਸਤੇ ਆ ਇੱਕ ਰਾਜ ਕਰਨ ਦਾ ਸਾਧਨ ਹੈ। ਉਹ ਜੇ ਉਹ ਐਤਕੀਂ ਨਹੀਂ ਵੋਟ ਪਾਉਂਗੇ, ਅਗਲੀ ਵਾਰ ਪਾ ਦੋਗੇ। ਸਾਡੇ ਵਾਸਤੇ ਘਰ ਹੋਣ ਦੇ ਨਾਤੇ ਸਾਡੀ ਮੇਨ ਮਿਸ਼ਨ ਹੈ ਕਿ ਜਵਾਨੀ ਬਚਾਈ ਜਾਏ। ਸੋ ਜਵਾਨੀ ਦੋ ਗੱਲਾਂ 'ਚ ਹੈ। ਜਿੰਨਾ ਤੁਸੀਂ ਸਪੋਰਟਸ ਪ੍ਰਮੋਟ ਕਰ ਦੋਗੇ, ਮੁੰਡਿਆਂ ਨੂੰ ਇਸ ਲਾਈਨ 'ਚ ਲਾ ਦੋਗੇ। ਚਿੱਟਾ ਕੌਣ ਲੈਂਦਾ? ਜਿਹਦੇ ਕੋਲੇ ਕੋਈ ਦਿਖਦਾ ਨਾ ਹੋਏ ਅੱਗੇ ਕੋਈ ਚੀਜ਼, ਡਿਮੋਰਲਾਈਜ਼ਡ ਹੋਏ, ਕੋਈ ਐਜੂਕੇਸ਼ਨ ਨਾ ਹੋਏ, ਅੱਗੇ ਜੌਬਸ ਨਾ ਹੋਣ, ਅੱਗੇ ਜਿਹੜੀ ਹੈਗੀ। ਕੱਲਾ ਫੜ ਕੇ ਤੁਸੀਂ ਡਰੱਗ ਕਰਨਾ ਨਹੀਂ, ਤੁਹਾਨੂੰ ਮੋਟੀਵੇਟ ਕਰਨਾ ਪੈਂਦਾ ਹੈ। ਹੁਣ ਤੁਸੀਂ ਜਿਵੇਂ ਜਿੰਨਾ ਮੋਟੀਵੇਟ ਕਰੀ ਜਾਓਗੇ ਨੌਜਵਾਨ, ਓਨੇ ਸਪੋਰਟਸ ਤਰਫ ਨਿਕਲੀ ਜਾਣਗੇ ਤੇ ਇਸ ਕੰਮ ਤੋਂ ਪਿੱਛੇ ਹੁੰਦੇ ਰਹਿਣਗੇ। ਸਟਰੋਂਗ ਐਡਮਿਨਿਸਟ੍ਰੇਸ਼ਨ ਚਾਹੀਦੀ ਹੈ। ਮਨ ਬਣਾ ਲੇ ਚੀਫ ਮਿਨਿਸਟਰ, ਬੰਦ ਕਰਨਾ ਹੈ। 100% ਬੰਦ ਨਹੀਂ ਹੋਣਾ, ਪਰ ਬਹੁਤ ਜ਼ਿਆਦਾ ਘਟ ਸਕਦਾ ਹੈ। ਸੋ ਇਸ ਕਰਕੇ ਮੇਰੀ ਤਾਂ ਕਮਿਟਮੈਂਟ ਹੈ, ਕਿਉਂਕਿ ਮੇਰੇ ਵਾਸਤੇ ਪੰਜਾਬ ਸਾਰਾ ਕੁਝ ਹੈ। ਤੇ ਤੁਸੀਂ ਦੇਖਿਆ ਹੋਣਾ ਜੋ ਮੈਂ ਕਿਹਾ ਅੱਜ ਤੱਕ, ਤੁਸੀਂ ਪਿਛਲੇ ਮੈਨੂੰ 15 ਸਾਲ ਹੋ ਗਏ ਸਰਕਾਰ ਦੇ ਉੱਪਰ, 10 ਸਾਲ ਤੱਕ ਗਏ ਨੂੰ, 7 ਸਾਲ ਮੈਂ ਸਰਕਾਰ ਦੇ ਵਿੱਚ ਸੀ। ਜੋ ਕਮਿਟਮੈਂਟ ਕੀਤੀ ਸੀ ਮੈਂ 100% ਪੂਰੀ ਕੀਤੀ।
ਭਾਵੇਂ ਪਾਵਰ ਸਰਪਲਸ ਦਾ ਸੀ, ਸਾਰਾ ਕੁਝ ਬਣਾਤਾ, ਪਾਵਰ ਸਰਪਲਸ ਕਰਤੀ, ਸੜਕਾਂ ਦੀ ਸੀ। ਹੁਣ ਤੁਸੀਂ ਦੇਖੋ ਬਠਿੰਡੇ ਮੁਕਤਸਰ ਹੋਣਾ ਹੈ, ਕਿੰਨਾ ਟਾਈਮ ਘਟ ਗਿਆ ਤੇਰਾ ਹੈ। ਉਵੇਂ ਬਠਿੰਡੇ ਵਾਲੇ ਕਿਹੜੇ ਆ, ਕੋਈ ਇੱਧਰ ਚੰਡੀਗੜ੍ਹ ਤੋਂ ਆਉਂਦਾ, ਸਾਰੇ ਸੜਕਾਂ ਦੇਖੋ ਕਿਹੋ ਜਿਹੀਆਂ ਬਣੀਆਂ। ਉਵੇਂ ਮੈਂ ਸਪੋਰਟਸ ਸਰ ਕਬੱਡੀ ਮੈਂ ਸ਼ੁਰੂ ਕੀਤੀ। ਪ੍ਰੋਬਲਮ ਹੈ ਕਿ ਜਿਹੜੀਆਂ ਸਰਕਾਰਾਂ ਦੂਜੀਆਂ ਨੇ ਦਿੱਲੀ ਵਾਲੀਆਂ, ਉਹਨਾਂ ਦਾ ਇੰਟਰਸਟ ਨਹੀਂ ਹੈ ਇੱਥੇ। ਉਹ ਛੋਟੀ ਛੋਟੀ ਗੱਲਾਂ ਨੂੰ ਤੋਂ ਸ਼ੌਂਕ ਹੋ ਕੇ ਅਸੀਂ ਕੀਤਾ, ਜਿਵੇਂ ਘੋੜਿਆਂ ਦਾ, ਜਾਨਵਰਾਂ ਦਾ, ਦੂਜਿਆਂ ਦੀ ਕੰਪੀਟੀਸ਼ਨ ਕਰਾਉਂਦਾ ਸੀ ਕਿ ਲੋਕੀ ਨੌਜਵਾਨ ਦੀ ਨਿਗਾਹ ਦੂਜੇ ਪਾਸੇ ਚਲੇ ਜਾਏ ਇਹਨਾਂ ਤੋਂ ਨਿਕਲ ਕੇ। ਤੇ ਇਸ ਕਰਕੇ ਚਿੱਟਾ ਬੰਦ ਕਰਨਾ ਨੰਬਰ 1 ਪ੍ਰਾਇਓਰਟੀ ਅਕਾਲੀ ਦਲ ਦੀ ਹੈ ਤੇ ਅਸੀਂ ਕਰਕੇ ਦੇਵਾਂਗੇ।